ਆਉਂਦਾ ਟਾਈਮ ਹੁੰਦਾ ਖਲੋਤਾ ਨਹੀਂ ਜਾਂਦਾ ਉਹਦੇ ਕੋਲ।
ਅੱਛਾ ਜੀ, ਠੀਕ ਹੈ।
ਹਾਂ, ਤੇ ਚਵਾਈ ਇਦਾਂ ਦੀ ਲੱਗੀ ਜਿਹੜਾ ਗੂਠਾ ਮੋਟਾ ਨਾ, ਐਡੀ ਏਡੀ ਮੋਟੀ ਚੋਣ ਹੈ ਪੰਜਾਂ ਮਿੰਟਾਂ 'ਚ।
ਲਓ ਜੀ, ਸੀਲੀਆਂ ਸੂਲੀਆਂ ਚੈੱਕ ਕਰ ਸਕਦੇ ਜੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਦੋ ਵਹਿੜਾਂ ਤੇ ਦੋ ਹੀ ਝੋਟੀਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਨਾਂ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਵਹਿੜ ਦੇ ਬਾਰੇ।
ਹਾਂਜੀ, ਇਹ ਵੀਰ ਜੀ ਜੋੜਾ ਲਿਆ ਵੈੜਾਂ ਦਾ ਫਾਰਮ ਚੋਂ, ਇਹ ਸੂਣ ਵਾਲੀ ਆ ਦੂਜੇ ਸੂਏ, ਉਹ ਸੂਈ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਤੇ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਵੈੜਾਂ ਮਤਲਬ ਪੱਚੀ ਤੋਂ ਬਾਹਰ ਬਾਹਰ ਦੁੱਧ ਦੇਣ ਵਾਲੀ, ਉਹਦੇ ਥੱਲੇ ਪੱਚੀ ਛੱਬੀ ਹਾਜ਼ਰ ਹੈ ਦੁੱਧ।
ਅੱਛਾ ਜੀ,
ਇਹ ਵੀ ਮੰਨ ਲਓ ਤੀਹ ਪਲੱਸ ਵਾਲੀਆਂ ਦੋਵੇਂ ਵੈੜਾਂ ਨੇ, ਹਲੇ ਤੇ ਹਫਤਾ ਪਿਆ ਸੂਣ ਚ, ਦੂਜੇ ਸੂਏ ਨੇ ਸੂਣਾ ਆ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਜੀ।
ਮਜੇ ਮਜੇ ਮਜੇ।
ਤੇ ਬਾਕੀ ਲਾਜ ਦਾ ਹਿਸਾਬ ਵੀ ਸਿਆਣੀ
ਲਓ ਜੀ, ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਦੋਵੇਂ ਵਹਿੜਾਂ ਤੁਹਾਨੂੰ ਦਿਖਾਵਾਂਗੇ, ਦੋਵੇਂ ਫਾਰਮ ਵਾਲੀਆਂ ਵਾ।
ਘੁਮਾ ਲਾ ਇੱਕ ਵਾਰੀ ਫੇਰ।
ਦੂਜਾ ਸੂਆ ਸੂਗੀ ਕਰਮਾਂ ਵਾਲੀ ਤੇ ਚੈੱਕ ਕਰ ਸਕਦੇ। ਬਾਕੀ ਅਜੇ ਦਿਨ ਲੈ ਜੂਗੀ ਹਫ਼ਤੇ ਕੁ ਦੇ ਆਸ-ਪਾਸ ਹੋਰ, ਤੇ ਸੂਣ ਤੱਕ ਚੱਡਾ ਜਿਹੜਾ ਹੋਰ ਬਾਕਮਾਲ ਕਰ ਜੂਗੀ।
ਲੈ ਆਓ।
ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ,
ਡੱਕ ਕੇ ਖੜੀ ਮੜੀ, ਡੱਕ ਕੇ ਡੱਕ ਕੇ ਡੱਕ ਕੇ।
ਤੇ ਨਾੜਾਂ ਨੂੜਾਂ ਵੀ ਚੱਡੇ ਤੇ ਜਿਹੜੀਆਂ ਕਾਫੀ ਆ ਗਈਆਂ ਵਾ।
ਬੱਚੀਆਂ ਵੀਰ ਜੀ ਇੱਥੇ ਆਣ ਕੇ ਕੋਈ ਵੇਖੇ ਸਿਰ ਤੇ ਫੇਰ ਆ ਮਤਲਬ ਪਤਾ ਫੇਰ ਲੱਗਣਾ ਆ।
ਹਾਂਜੀ,
ਠੰਡੀਆਂ ਧੀਰੀਆਂ, ਜਿਹੜਾ ਮਰਜ਼ੀ ਆ ਵੇਖੋ, ਬਹਿ ਬਹਿ ਥੱਲੇ ਇੱਧਰ ਵੇਖੋ, ਜਿੱਥੇ ਮਰਜ਼ੀ ਬਹਿ ਜਾ, ਭਾਵੇਂ ਨਿਆਣੇ ਥੱਲੇ ਦੀ ਲੰਘ ਜਾਣ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਆ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਇਹ ਦੁੱਧ ਇਹਨੇ ਪਹਿਲਾਂ ਨੇ ਚਵਾਇਆ ਤੇਈ ਚੌਵੀ ਕਿਲੋ, ਐਰਕਾ ਮੰਨ ਲਓ ਸਤਾਈ ਅਠਾਈ ਕਿਲੋ ਦੁੱਧ ਆਰਾਮ ਨਾਲ ਵੱਛੀ ਦਊਗੀ।
ਲਓ ਜੀ, ਆ ਚੈੱਕ। ਅੱਛਾ ਜੀ,
ਬਾਕੀ ਬਰੀਡ ਵਾਲੀ ਆ, ਸਾਰੇ ਵੀਰ ਸਿਆਣੇ ਹੀ ਆ ਜਿਹੜੇ ਰੋਜ਼ ਮਾਲ ਲੈਂਦੇ ਵੀਡੀਓ ਤੇ, ਜਿਹੜਾ ਸਿਆਣਾ ਬੰਦਾ ਉਹਨੇ ਪਛਾਣ ਲੈਣੀ ਆ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਆਪਾਂ ਵੱਛੀ ਤੇ ਹੈਗੀ ਲੱਖ ਰੁਪਈਏ ਦੀ, ਬਾਕੀ ਜਿੰਨਾ ਮਾਣ ਉਹਨਾਂ ਦੇ ਕਰ ਦਿੰਦੇ ਆ।
ਤੇ ਬਾਈ ਜੀ ਇਹਦਾ ਫਿਰ ਮੁੱਲ ਕਰ ਦਈਏ ਜਾਇਜ਼ ਜਿਹਾ ਹੀ, ਜਾਇਜ਼ ਜਿਹਾ ਹੀ ਕਰ ਦਈਏ।
ਹੂੰ ਦਸ ਛੱਡ ਦਈਏ ਤੇ ਨੱਬੇ ਦੇ ਦਈਏ।
ਨੱਬੇ ਦੀ ਹੋਰ ਕਰ ਦਈਏ ਮੰਨ ਲਾ।
ਹੂੰ ਹੋਰ ਕਰ ਦਈਏ, ਦੋ ਹਜ਼ਾਰ ਹੋਰ ਕਰ ਦਈਏ,
ਹਾਂਜੀ, ਹੋਰ ਕਰ ਦਈਏ।
ਹੋਰ ਛੱਡ ਹਜ਼ਾਰ ਹੋਰ ਛੱਡ ਦਿੰਦੇ,
ਨਹੀਂ, ਪਚਾਸੀ ਵੀ ਕਰ ਦਈਏ।
ਚਲੋ ਪਚਾਸੀ ਦੀ ਦੇ ਦਾਂਗੇ। ਪਰ ਬੱਚੀ ਇੱਥੇ ਆਣ ਕੇ ਸਿਰ ਤੇ ਵੇਖੇ ਕੋਈ।
ਠੀਕ,
ਬਾਕੀ ਥਣਾ ਥੁਣਾ ਦੀ ਇੱਕ ਨੰਬਰ ਹੋਵੇ, ਏਡੀ ਏਡੀ ਮੋਟੀ ਚੋਣ ਲੱਗੀ, ਏਡੀ ਏਡੀ ਮੋਟੀ ਉਂਗਲ ਉਂਗਲ ਜਿਹੀ ਤੇ ਪਣੀ ਇਦਾਂ ਆਉਂਦੀ ਜਿੱਦਾਂ ਚੁਆਈ ਕਰਨਾ ਇਹਨੇ ਸੂਈ ਦੀ, ਬਹੁਤ ਮੋਟੀ ਚੋਣ ਆ।
ਬਿਲਕੁਲ ਬਿਲਕੁਲ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਥਣ ਜਿਹੜਾ ਸਪੈਸ਼ਲ ਲੱਗਾ ਮੁੱਠੀਦਾਰ, ਐਨ ਕੱਲਾ ਕੱਲਾ।
ਤੇ ਬਾਕੀ ਬਰੀਡ ਬਰੂਡ ਵੇਖ ਲਓ ਕਿਦਾਂ ਦੀ, ਥਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਲਓ ਜੀ, ਫੇਸ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਵਾ।
ਕਰਿਓ ਇਹਨੂੰ।
ਤੇ ਆ ਢਿੱਲਾਂ ਢੁੱਲਾਂ ਜਿਹੜੀਆਂ ਜੇ ਬਹੁਤ ਹੀ ਆ।
ਇੱਥੇ ਆਣ ਕੇ ਸਿਰ ਤੇ ਕੋਈ ਵੇਖੂਗਾ ਤਾਂ ਜ਼ਿਆਦੀ ਦਿਖੂਗੀ। ਹਾਂਜੀ, ਬਾਕੀ ਸੋਹਣੀ ਸੁਨੱਖੀ ਆ।
ਠੀਕ ਹੈ ਜੀ। ਲਓ ਜੀ, ਫਾਰਮ ਵਾਲੀ ਵੈੜ ਤੇ ਪੱਚੀ ਤੋਂ ਪਲੱਸ ਦੁੱਧ ਕੱਢੂਗੀ ਕਰਮ ਵਾਲੀ। ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਵੀ ਤੁਹਾਨੂੰ ਦਿਖਾਉਣੀ ਆ, ਆਪੇ ਹੀ, ਮਤਲਬ ਸਾਡੇ ਦੱਸਣ ਦੀ ਲੋੜ ਨਹੀਂ ਆ, ਆਪੇ ਵੇਖਣੀ।
ਹਾਂਜੀ।
ਇਹ ਸੂਈ ਨੂੰ ਵੀਰ ਜੀ ਛੇਵਾਂ ਕੁ ਦਿਨ ਆ, ਛੇਵਾਂ ਕੁ ਸੱਤਵਾਂ ਇੰਨਾ ਆ।
ਅੱਛਾ ਜੀ। ਅੱਛਾ ਜੀ।
ਤੇ ਇਹਦੇ ਕੋਲ ਵੀਰ ਜੀ ਹੁਣ ਦੁੱਧ ਜਿਹੜਾ ਕਹਿਣ ਵਾਲਾ ਨਹੀਂ ਆ, ਕੰਡੇ ਤੇ ਰੱਖਣ ਵਾਲਾ ਪੱਚੀ ਛੱਬੀ ਕਿਲੋ ਆ।
ਠੀਕ ਹੈ, ਠੀਕ ਹੈ। ਲਓ ਜੀ, ਪੱਚੀ ਛੱਬੀ ਲੀਟਰ।
ਜਿੰਨੇ ਟਾਈਮ ਮਰਜੀ ਆਪਾਂ ਹਰ ਵੀਡੀਓ 'ਚ ਵੀ ਬੋਲਦੇ ਆ, ਭਾਵੇਂ ਇੱਥੇ ਆਣ ਕੇ ਚਵਾਈ ਕਰਾ ਲੇ ਤੇ ਭਾਵੇਂ ਵੀਡੀਓ ਕਾਲ ਤੇ ਕਰਾ ਲੇ।
ਹਾਂਜੀ। ਅੱਛਾ ਜੀ।
ਦੋ ਬਾਲਟੀਆਂ ਸਵੇਰੇ ਚੋਨੇ, ਦੋ ਹੀ ਸ਼ਾਮਾਂ ਨੂੰ ਚੋਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਦੂਜੇ ਸੂਏ ਸੂਈ ਆ ਤੇ ਵੇਖੋ ਵੱਛੀ, ਇਹ ਨਾੜਾਂ ਨਾਲ ਸਾਰਾ ਚੱਡਾ ਭਰਿਆ ਪਿੱਛੋਂ ਤੱਕ ਵੇਖ।
ਲਓ ਜੀ, ਐਨ ਬੋਦੀ ਵਾਲੀ ਵੈੜ ਆ ਗਈ। ਕਰੋ ਜੀ ਚੈੱਕ। ਠੀਕ ਹੈ, ਠੀਕ ਹੈ ਜੀ। ਲਓ ਜੀ, ਐਨ ਬਾ ਕਮਾਲ ਹੋਈ ਪਈ ਆ। ਚੱਡਾ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਆ। ਤੇ ਥਣ ਵੀ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਦੋਵੇਂ ਜਿਹੜੀਆਂ ਵੈੜਾਂ ਇੱਕੇ ਘਰੋਂ ਲਈਆਂ ਬਾਈ ਨੇ ਫਾਰਮ ਦੇ ਵਿੱਚੋਂ ਹੀ।
ਡੱਕ ਕੇ ਖੜੀ, ਡੱਕ ਕੇ, ਡੱਕ ਕੇ, ਡੱਕ ਕੇ।
ਪੱਚੀ ਤੋਂ ਛੱਬੀ ਲੀਟਰ ਜਿਹੜਾ ਇਸ ਮੌਕੇ ਤੇ ਦੁੱਧ ਤਿਆਰ ਆ। ਬਾਕੀ ਚਲੋ ਕੋਈ ਚੰਗੀ ਸੇਵਾ ਕਰਨ ਵਾਲਾ ਭਰਾ ਲੈ ਜੂਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਬਈ ਕਿੰਨਾ ਭਰ ਜੂ ਤੁਹਾਡੇ ਹਿਸਾਬ ਨਾਲ?
ਵੀਰ ਜੀ ਇਹਨੇ ਤੀਹ ਕਿਲੋ ਦੁੱਧ ਦੇਣਾ ਦੇਣਾ ਵੱਛੀ ਨੇ, ਜਿੱਦਾਂ ਦੀ ਵੀ ਸਟਾਰਟ ਆ।
ਅੱਛਾ ਜੀ।
ਆ ਵੇਖੋ ਪਿੱਛੋਂ ਚੱਡੇ ਦਾ ਕਿੱਥੋਂ ਤੱਕ ਨਾੜਾਂ ਫੁੱਲੀਆਂ, ਆ ਵੇਖੋ, ਆ ਵੇਖੋ, ਆ ਸਾਰੀਆਂ ਨਾੜਾਂ ਹੀ ਆ ਨਾ, ਆ ਵਿਖਾਓ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਉਨੀ ਅੱਗੇ ਤੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਤੂਨ ਲੇਵਾ ਲੱਗਾ ਵੱਛੀ ਦਾ। ਸ਼ਾਮਾਂ ਨੂੰ ਜਦੋਂ ਚੋਣ ਦਾ ਟਾਈਮ ਹੁੰਦਾ ਖਲੋਤਾ ਨਹੀਂ ਜਾਂਦਾ ਉਹਦੇ ਕੋਲ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਤੇ ਚਵਾਈ ਇਦਾਂ ਦੀ ਲੱਗੀ ਜਿਹੜਾ ਗੂਠਾ ਮੋਟਾ ਨਾ, ਐਡੀ ਏਡੀ ਮੋਟੀ ਚੋਣ ਹੈ, ਪੰਜਾਂ ਮਿੰਟਾਂ 'ਚ ਬਾਲਟੀ ਭਰ ਦਿੰਦੀ ਹੈ।
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਚੈੱਕ ਕਰ ਸਕਦੇ ਜੀ। ਹਾਂਜੀ। ਅੱਛਾ ਜੀ।
ਬਹੁਤ ਜ਼ਿਆਦਾ ਚੰਗੀ ਆ, ਦੋ ਟਾਈਮ ਚਵਾ ਕੇ ਦਵਾਂਗੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਵੱਛੀ ਤੇ ਹੈਗੀ ਸਵਾ ਲੱਖ ਡੇਢ ਦੀ, ਪਰ ਦੇ ਦਈਏ ਵੱਛੀ ਇੱਕ ਵੀਹ ਦੀ,
ਹਾਂਜੀ। ਜਾਇਜ਼ ਜਿਹਾ ਕਰੀਏ ਜਿੱਥੇ ਵੀ ਕਰਨੀ।
ਪੰਜ ਛੱਡ ਦਈਏ ਹੋਰ।
ਹੋਰ ਕਰ ਲਈਏ।
ਹੂੰ ਹੋਰ ਨਾ ਕਰਾਓ, ਵੱਛੀ ਬਹੁਤ ਜ਼ਿਆਦਾ ਚੰਗੀ, ਤੀਹ ਕਿਲੋ ਦੁੱਧ ਵੱਛੀ ਨੇ ਦੇਣਾ ਹੈ।
ਹੋਰ। ਅੱਛਾ ਜੀ।
ਹਾਂ, ਹੁਣ ਇੰਨਾ ਸਾਡੇ ਕੋਲ ਮਿਣ ਕੇ ਲੈ ਜੇ ਪੰਜੀ ਛੱਬੀ ਜਿਹੜਾ ਮਰਜ਼ੀ।
ਠੀਕ ਹੈ ਜੀ।
ਹਾਂ, ਤੇ ਵੈੜ ਦੀ ਬਰੀਡ ਵੇਖ ਲਓ ਕਿੱਦਾਂ ਦੀ ਹੈ।
ਚੱਲ ਦੱਸ ਦੋ ਹਾਂ ਜਿੱਥੇ ਛੱਡ ਦੇਣੀ ਫਿਰ। ਨਹੀਂ, ਚੰਗੀ ਬਰੀਡ ਦੇ ਵਿੱਚ ਆ ਗਿਆ, ਦੋਵੇਂ ਵੈੜਾਂ ਚੰਗੀਆਂ ਵਾ।
ਤੇ ਇਦਾਂ ਕਰੀਏ, ਹਾਂ ਨਾਲੇ ਕਰ ਦਈਏ, ਇੱਕ ਦਸ ਮੁੱਲ ਆ ਤੇ ਇੱਕ ਹਜ਼ਾਰ ਛੋਟ ਕਰਾਂਗੇ, ਇੱਕ ਲੱਖ ਨੌ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇੱਕ ਲੱਖ ਤੇ ਨੌ ਹਜ਼ਾਰ ਦੀ ਵੈੜ ਆ।
ਤੇ ਬਾਕੀ ਮੇਰਾ ਵੀਰ ਜਿਹਨੂੰ ਕੋਈ ਸ਼ੱਕ ਜਾਵੇ ਦੋ ਦੋ ਟਾਈਮ ਚਵਾ ਕੇ ਖੜੇ ਸਾਡੇ ਕੋਲ, ਜਿਹੜਾ ਸੂਆ ਡੰਗਰ ਆ ਤੇ ਗੱਭਣ ਜਿਹੜਾ ਉਹ ਪਾਸ ਕਰਕੇ ਖੜੋ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਸਾਡੇ ਕਹਿਣ ਦੀ ਗੱਲ ਨਹੀਂ, ਆਪੇ ਵੇਖ ਲੈਣੀ ਲੋਕਾਂ ਨੇ ਕਿ ਨਹੀਂ।
ਲਓ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ ਜੀ।
ਹਾਂ,
ਸਿਆਣੇ ਆ ਜਿਹੜੇ ਵੀਰ ਭਰਾ ਖਰੀਦਦੇ ਨੇ।
ਥਣ ਵੇਖੋ ਕਿੱਦਾਂ ਦਾ ਲੱਗਾ ਵੱਛੀ ਨੂੰ।
ਐਨ ਸਪੈਸ਼ਲ ਲੱਗਾ ਥਣ ਵੀ। ਤੇ ਬਈ ਆ ਤੀਜੇ ਨੰਬਰ ਤੇ ਝੋਟੀ ਕਿਵੇਂ ਗਈ?
ਇਹ ਝੋਟੀ ਵੀਰ ਜੀ ਆਪਾਂ ਲਿਆਂਦੀ ਆ ਪਾਣੀ ਚੋਂ, ਹੜਾਂ ਚੋਂ।
ਅੱਛਾ ਜੀ।
ਹਾਂਜੀ, ਇਹ ਝੋਟੀ ਕੇ ਫੌਜੀ ਵੀਰ ਦੇ ਕੋਲ ਸੀ, ਉਹਨੇ ਮੰਗਾਈ ਹਰਿਆਣੇ ਚੋਂ ਬੜੇ ਸ਼ੌਂਕ ਨਾਲ।
ਠੀਕ ਹੈ ਜੀ। ਅੱਛਾ ਜੀ।
ਵੇਖੋ ਝੋਟੀ ਕਿੱਦਾਂ ਦੀ ਆ, ਤੇ ਇੱਕ ਚੁਰੰਜਾ ਦੀ ਮੰਗਾਈ ਉਹਨੇ।
ਠੀਕ ਆ। ਅੱਛਾ ਜੀ।
ਹਾਂਜੀ, ਚੌਦਾਂ ਕਿਲੋ ਝੋਟੀ ਥੱਲੇ ਦੁੱਧ ਤੇ ਸੂਈ ਨੂੰ ਵੀ ਮਹੀਨਿਓਂ ਬਾਹਰ ਜੇ ਹੁਣ ਟਾਈਮ, ਬੱਚਾ ਬੱਚਾ ਮਰ ਗਿਆ ਪਾਣੀ ਚ ਉੱਥੇ ਹੜਾ ਹੋਣਾ ਚ।
ਅੱਛਾ ਜੀ।
ਹੁਣ ਦੁੱਧ ਇਹਦੇ ਕੋਲ ਨੌ ਕਿਲੋ ਆ ਤੇ ਸਾਡੇ ਕੋਲ ਆਣ ਕੇ ਨੇ ਟੀਕਾ ਵੀ ਲਵਾਇਆ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਕਿਸੇ ਦੇ ਘਰ ਜਾ ਕੇ ਵੀ ਦਿਹਾੜੀ ਲਵਾ ਸਕਦੀ ਹੈ।
ਠੀਕ ਹੈ ਜੀ। ਸੂਆ ਭਾਈ?
ਇਹ ਦੂਜੇ ਸੂਏ ਹੁਣ ਸੂਈ ਜੀ।
ਠੀਕ ਹੈ। ਲਓ ਜੀ, ਸੂਆ ਦੂਸਰਾ ਸੂਈ, ਜਿਹੜਾ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਕਰਮ ਵਾਲੀ ਤੇ ਚੌਦਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ। ਬਾਕੀ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਚੱਡੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ, ਐਨ ਜਾਲ ਹੀ ਵਿੱਚ ਐਂ ਪਿਆ ਇਹਦੇ ਵੀ। ਤੇ ਸਿੰਗ ਬਹੁਤ ਹੀ ਬਾਕਮਾਲ ਲੱਗਾ, ਐਨ ਨਿੱਘਾ ਨਿੱਘਾ ਜਿਹਾ ਸਿੰਗ ਆ। ਹੁਣ ਮੌਕੇ ਤੇ ਜਿਹੜਾ ਦੁੱਧ ਨੌ ਲੀਟਰ ਹੋਊਗਾ ਤੇ ਚਲੋ ਕੋਈ ਜਿੱਥੇ ਦਿਲ ਲਾ ਗਈ ਕਰਮ ਵਾਲੀ ਦੁੱਧੋਂ ਫਿਰ ਤੁਰ ਪਊਗੀ ਗਾਂ। ਤੁਹਾਨੂੰ ਪਤਾ ਕਿ ਮੌਸਮ ਉਹ ਜਿਹਾ ਹੁੰਦਿਆ।
ਇਹ ਵੀਰ ਜੀ ਥੋੜੀ ਪਾਣੀ ਚੋਂ ਆਈ, ਹੜਾਂ ਚੋਂ।
ਅੱਛਾ ਜੀ।
ਹਾਂਜੀ, ਮਤਲਬ ਸੇਵਾ ਤੋਂ ਕਰਕੇ ਤੇ ਇੱਕ ਉਹਨਾਂ ਦਾ ਤੂੜੀ ਤਾੜੀ ਰੁੜ ਗਈ ਸਾਰੀ ਵਿਚਾਰਿਆਂ ਦੀ, ਤੇ ਉਹ ਆਂਦਾ ਪੱਠਾ ਪੁੱਠਾ ਲਿਆਉਣਾ ਨਹੀਂ।
ਠੀਕ ਹੈ ਜੀ।
ਇੱਕ ਗਾਂ ਸੀ ਉਹਨਾਂ ਕੋਲ, ਉਹਨਾਂ ਕਿਤੇ ਰਿਸ਼ਤੇਦਾਰਾਂ ਨੂੰ ਘਲਾਤੀ ਆ, ਇਹ ਆਪਾਂ ਲੈ ਲਈ ਆ।
ਅੱਛਾ ਜੀ। ਠੀਕ ਆ।
ਤੇ ਝੋਟੀ ਫੇਰ ਅਗਲੇ ਸੂਏ ਦੋ ਲੱਖ ਦੀ ਆ। ਤੇ ਜੇ ਕੋਈ ਇੱਧਰ ਦੀ ਨਾ ਹੋਵੇ, ਕੋਈ ਕਵੇ ਬੰਦਾ ਵੀ ਇੱਧਰ ਦੀ ਆ, ਮੰਨ ਲਓ ਸਾਬਤ ਕਰਦੇ ਕੋਈ ਵੀ ਉੱਧਰ ਦੀ ਨਹੀਂ ਝੋਟੀ, ਤੇ ਆਪਾਂ ਝੋਟੀ ਫ੍ਰੀ ਦੇ ਦਾਂਗੇ।
ਬਿਲਕੁਲ ਜੀ। ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਰਿਆਣੇ ਦੀ ਪਿਓਰ ਝੋਟੀ ਆ। ਤੇ ਇੱਧਰ ਵੇਖੋ, ਆਹ ਚੱਡੇ ਦੇ ਦਿਖਾ ਦਿਓ ਨਾੜਾਂ।
ਅੱਛਾ ਜੀ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ
ਲੈ
ਨਾ ਪੁੱਤਰ,
ਨਾੜਾਂ ਨੂੜਾਂ ਕਾਫੀ ਆ ਗਈਆਂ
ਡਰਦੀ ਆ, ਐਂ ਜੀ ਕਰਕੇ ਮਾੜਾ ਦਿਖਾ ਦਿਓ।
ਕੋਈ ਨੀ ਦਿਖਾ ਦੇ।
ਦੋਵਾਂ ਸਾਈਡਾਂ ਦੀ ਆ।
ਹਾਂ, ਐ ਤੇ ਚੋਣ ਕਹਿੰਦੀ ਵੀ ਮੈਨੂੰ ਲੱਗਦਾ ਠੰਡੀ ਇੰਨੀ ਆ, ਟੀਕਾ ਲਾ ਕੇ ਵੀ ਨਹੀਂ ਹਿਲਦੀ।
ਭਲਵਾਨ ਆਉਣ ਤੱਕ ਮੜੀ ਜੀ।
ਇੱਕ ਦਾ ਡੰਗ ਲਵਾਊਗੀ ਮੁੜ ਕੇ, ਮੰਨ ਲਓ ਇਹਨੇ ਉਹਦਾ ਮਿਲ ਪਿਆ ਕਰਨ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਆਹ ਚੈੱਕ ਕਰ ਸਕਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜਿਹੜੀ ਬਾਕਮਾਲ ਆ ਬਾਈ।
ਵੇਖੋ ਨਾੜਾਂ ਹਾਂ, ਤੇ ਨੌ ਕਿਲੋ ਕਹਿਣ ਵਾਲਾ ਨੇ, ਉਹ ਕਹਿਣ ਨੂੰ ਭਾਵੇਂ ਗਿਆਰਾਂ ਬਾਰਾਂ ਵੀ ਕਹਿ ਦਈਏ, ਹੁਣ ਨੌ ਕਿਲੋ ਮਿਣ ਕੇ ਦੇਣ ਵਾਲਾ ਦੁੱਧ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਕੁਆਲਿਟੀ ਵੇਖ ਲਓ, ਆਪ ਹੀ ਵੇਖ ਲੈਣੀ ਆ, ਸ਼ਾਹੀ ਸ਼ੂਈ ਵੇਖੋ ਮੈਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਤੇ ਬੜੇ ਸ਼ੌਂਕ ਨਾਲ ਮੰਗਾਈ ਕਿਸੇ ਨੇ।
ਠੀਕ ਹੈ ਬਾਈ, ਇਹਦਾ ਮੁੱਲ ਫਿਰ
ਹਾਂ, ਤੇ ਮੁੱਲ ਵੀਰ ਜੀ ਹੁਣ ਆਪਾਂ ਜਾਇਜ਼ ਦੇ ਦਾਂਗੇ, ਪਚਾਨਵੇਂ ਦੇ ਦਈਏ।
ਕਰ ਦਈਏ ਵੀ ਜੱਸ ਨੂੰ ਹੀ
ਕਿੰਨੇ ਦੀ ਦਈਏ? ਨੱਬੇ ਦੀ ਦੇ ਦਈਏ।
ਕਰ ਦਈਏ, ਕਰੀਏ ਨੱਬੇ ਤੋਂ ਅੰਦਰ।
ਅੰਦਰ ਕਰੀਏ, ਦੋ ਹਜ਼ਾਰ ਹੋਰ ਛੱਡ ਦਈਏ।
ਹਾਂਜੀ, ਕਰੀਏ ਥੋੜਾ ਜਿਹਾ ਹੋਰ।
ਕਰ ਦੋ ਫਿਰ ਤੁਸੀਂ।
ਇਹ ਵੀ ਜਾਂਦੀ ਹੈ ਪਚਾਸੀ ਦੀ, ਜਾਂਦੀ ਏ, ਜਾਂਦੀ ਏ।
ਨਹੀਂ ਧੱਕਾ ਹੋਣਾ। ਹਾਂ, ਚਲੋ ਦੇ ਦੋ, ਲੈ ਜਾ ਪਚਾਸੀ ਦੀ, ਪਰ ਦੋ ਟਾਈਮ ਚਵਾ ਕੇ ਖੜੇ ਸਾਡੇ ਕੋਲ, ਤਸੱਲੀ ਕਰਕੇ ਖੜੇ।
ਅੱਛਾ ਜੀ।
ਪਹਿਲੀ ਦੀ ਗੱਲ ਸਾਈ ਪਾ ਕੇ ਇੱਥੇ ਆ ਜੇ।
ਠੀਕ ਆ।
ਝੋਟੀ ਟੀਕਾ ਲਾਇਆ ਵੀ ਨਹੀਂ ਹਿਲਦੀ, ਮਾਸਾ ਲਾ ਵੀ ਲਈਏ ਹਿਲਦੀ ਨਹੀਂ ਆ, ਠੰਡੀ ਬੜੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਪਿਓਰ।
ਤੇ ਬਾਕੀ ਇੱਕ ਦੋ ਡੰਗ ਕਿਸੇ ਦੇ ਘਰ ਜਾ ਕੇ ਲਵਾ ਸਕਦੀ, ਐਵੇਂ ਕੋਈ ਵੀਰ ਫੋਨ ਕਰੇ ਤੇ ਤੁਹਾਨੂੰ ਪਤਾ ਉਹ ਆਪਣੇ ਡੰਗਰ ਕਰ ਜਾਂਦਾ, ਸਾਡੇ ਕੋਲ ਵੀ ਆਣ ਕੇ ਨੇ ਕੀਤਾ ਆ, ਤੇ ਮੁੜ ਕੇ ਫੇਰ ਪਹਾੜੇ ਤੇ ਲੱਗ ਜੂ, ਠੰਡੀ ਬੜੀ ਆ।
ਨਹੀਂ, ਬਿਲਕੁਲ ਜੀ, ਉੱਪਰੇ ਥਾਂ ਜਾ ਕੇ ਹੋ ਸਕਦਾ। ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ, ਨਾਲੇ ਗਾਂ ਚਲੋ ਕੋਈ ਚੰਗੀ ਸੇਵਾ ਵਾਲਾ ਲੱਗ ਦੁੱਧ।
ਹਾਂ, ਦੋ ਲੱਖ ਦੀ ਕੱਟੀ ਆ ਅਗਲੇ ਸੂਏ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀਰ ਜੀ ਸੂਈ ਜੇ, ਇਹਦੇ ਕੋਲ ਦੁੱਧ ਅੱਠ ਨੌ ਕਿਲੋ ਪੱਕਾ ਜੇ, ਸਾਢੇ ਅੱਠ ਕਿਲੋ ਲਾ ਲੇ, ਨੌ ਲਾ ਲੇ।
ਬਈ ਆਹ ਕਿਵੇਂ ਆ ਗਈ ਦਸ ਨੰਬਰ ਤੇ? ਅੱਛਾ ਜੀ। ਠੀਕ ਆ।
ਹਾਂਜੀ, ਤੇ ਕੱਟਾ ਇਹਦੇ ਮਗਰ ਜੇ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਟਾਈਮ ਆ ਜੇ ਮਹੀਨੇ ਦੇ ਆਸ-ਪਾਸ ਲਾ ਲਓ, ਦੋ ਦਿਨ ਵੱਧ ਲਾ ਲਓ, ਘੱਟ ਲਾ ਲਓ।
ਠੀਕ ਹੈ। ਲਓ ਜੀ, ਇਹਨੂੰ ਵੀ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਇਹਦੇ ਕੋਲ ਵੀ ਨੌ ਕੁ ਲੀਟਰ ਦੁੱਧ ਜਿਹੜਾ ਤਿਆਰ ਹੈ। ਥਣਾਂ ਦਾ ਸਾਈਜ਼ ਗਿਆ ਉਹ ਜਿਹੜਾ ਚੰਗਾ ਆ ਗਿਆ। ਇਹ ਸੂਆ ਭਾਜੀ?
ਇਹ ਸੂਆ ਤੀਜਾ ਜੇ।
ਠੀਕ ਆ। ਲਓ ਜੀ, ਇਹ ਤੀਸਰਾ ਸੂਆ ਸੂਈ ਜਿਹਦੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਆ ਗਈਆਂ ਵਾ। ਫੇਸ ਕੁਆਲਿਟੀ ਚੈੱਕ ਕਰ ਸਕਦੇ, ਥੋੜਾ ਜਿਹਾ ਨੀਲੀ ਦਾ ਰੱਖਦੀ ਆ ਪੱਖ।
ਪੁੱਟਾ ਪੁੱਟਾ ਜਿਹੜਾ ਬਹੁਤ ਹੀ ਚੰਗਾ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂ। ਝੋਟੀਆਂ ਚੰਗੀਆਂ ਬਾਈ ਦੇ ਕੋਲ ਤੇ ਵਹਿੜਾਂ ਵੀ ਚੰਗੀਆਂ ਵਾ।
ਮੁੱਲ ਇਹਦਾ ਵੀ ਵੀ ਨਿੱਕਾ ਜਿਹਾ ਕਰਨਾ ਜਾਇਜ਼ ਜੀ।
ਅੱਛਾ ਜੀ,
ਹਾਂ, ਦੁੱਧ ਇਹਦੇ ਕੋਲ ਮਤਲਬ ਸਾਢੇ ਅੱਠ ਕਿਲੋ ਜਿਹੜਾ ਮਿਲਣ ਵਾਲਾ ਆ, ਤੇ ਕਰ ਦਈਏ ਪਝੱਤਰ,
ਠੀਕ ਆ, ਕਰ ਦੋ ਜੱਸ ਨੂੰ ਹੀ, ਹੋਰ ਛੱਡ ਦਈਏ,
ਸੱਤਰ ਦੀ ਦੇ ਦਈਏ, ਇੱਕ ਹੋਰ ਛੱਡ ਦਈਏ
ਇੱਕ ਹੋਰ ਜਾਣ ਦੀ
ਅਠਾਹਠ ਦੀ।
ਸੱਠ। ਹਾਂ
ਨਹੀਂ, ਅੱਜ ਹਾਂ ਵਾਲਾ ਕਰ ਦੇਣਾ, ਛੋੜ ਹੀ ਕਰਨੀ ਪੈਂਹਠ ਹਜ਼ਾਰ ਚੋਂ।
ਠੀਕ ਹੈ ਜੀ। ਲਓ ਜੀ, ਪੈਂਹਠ ਹਜ਼ਾਰ ਦੀ ਸੱਜੇ ਦੇ ਹਿਸਾਬ ਨਾਲ ਸੂਈ ਆ।
ਹਾਂਜੀ,
ਬਾਕੀ ਕੋਈ ਚੰਗੀ ਸੇਵਾ ਵਾਲਾ ਲੱਗ ਦੁੱਧ ਚੰਗਾ ਕਰਦੀ ਹੈ ਨਾ।
ਸਾਰਾ ਸੂਆ ਦੋ ਕੇ ਪੰਜਾਹ ਦੀ ਫੇਰ ਵੱਡੀ ਮੈਂ ਆ।
ਠੀਕ ਹੈ ਜੀ। ਆਹ ਵਾਲਾ ਇਹਦਾ ਪਿੱਛੇ ਮੇਲ ਕਾਫ ਜੇ ਤੇ ਵੈੜ ਦੇ ਪਿੱਛੇ ਬਾਈ ਕੀ ਜਵਾਬ ਦਾ?
ਹਾਂ,
ਅੱਛਾ।
ਇਹ ਬੱਚਾ ਜੀ।
ਠੀਕ ਹੈ। ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਇਹ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਪਾਏ ਆ ਬਾਈ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।